ਨੀ ਆਈ ਮਾਈ ਲੋਹੜੀਏ, ਪਰੀ ਆਈ ਖਾਲੀ ਜਾਈਂ।
ਅੱਗ ਬਾਲੀ ਨਾ, ਕੈਨੇਡਾ 'ਚ ਅੱਗ ਬਾਲਣ ਦਾ ਜੁਰਮਾਨਾ ਪੈ ਜਾਂਦਾ।
ਓ ਹੈਲੋ, ਸਾਡੇ ਬਜ਼ੁਰਗਾਂ ਨੇ ਇੱਕੋ ਹੀ ਗੱਲ ਸਿਖਾਈ ਆ, ਜਿਹੜੇ ਮਰਜ਼ੀ ਦੇਸ਼, ਜਿਹੜੇ ਮਰਜ਼ੀ ਮੁਲਕ 'ਚ ਚੱਲ ਜਾਓ, ਪਰ ਆਪਣੇ ਦਿਨ ਦਿਹਾੜ ਨਹੀਂ ਭੁੱਲਣੇ ਚਾਹੀਦੇ। ਲੋਹੜੀ ਆ, ਭੁੱਗਾ ਲੱਗਾ ਮੈਂ ਬਾਲਣ। ਵੇਖ ਲੈ ਕਿੰਨੀਆਂ ਕੁਰਸੀਆਂ ਡਾਹੀਆਂ ਮੈਂ। ਅੱਜ ਮੇਰੇ ਫਰੈਂਡ ਸਰਕਲ 'ਚ ਬੜੇ ਜਾਣਿਆਂ ਨੇ ਆਉਣਾ ਈ ਤੇ ਇੱਥੇ ਬਾਲਣੀ ਊ ਅੱਗ ਤੇ ਰੋਕ ਕੇ ਵਿਖਾਵੇ ਮੈਨੂੰ। ਆ ਗਵਾਂਢੀ ਵੀ ਮੈਨੂੰ ਕਹਿੰਦੇ ਅਸੀਂ ਪੁਲਿਸ ਨੂੰ ਸੂ ਕਰ ਦੇਣੀ ਆ, ਤੂੰ ਅੱਗ ਲੱਗਾ ਬਾਲਣ। ਮੈਂ ਕਿਹਾ ਕਰ ਦੋ, ਬਾਲੂੰਗਾ, ਬਾਲੂੰਗਾ। ਬਹਿ ਤੂੰ, ਮੈਂ ਮੂੰਗਫਲੀਆਂ ਰੋੜੀਆਂ ਲੈ ਕੇ ਆਉਣਾ, ਤੇਰੇ ਤੋਂ ਹੀ ਸ਼ੁਰੂਆਤ ਕਰਦੇ ਆ। ਆ ਫੜ ਡੱਬੀ, ਬਾਲ ਅੱਗ, ਮੈਂ ਆ ਗਿਆ ਈ। ਬੜੀ ਪੁਲਿਸ ਲੰਘੀ ਆ, ਇਹ ਕਿਹਨੂੰ ਫੜ ਕੇ ਲੈ ਗਈ ਓਏ? ਓ ਲੈ ਮਿੱਤਰਾ, ਖਾ ਮੂੰਗਫਲੀ। ਉਹ ਕਿੱਥੇ ਗਿਆ ਹੈ ਕਮਲਾ? ਹੈਲੋ।
ਓ ਵੀਰ, ਉਹ ਤੈਨੂੰ ਕਿਹਾ ਸੀ ਨਾ ਅੱਗ ਨਾ ਬਾਲ, ਪੁਲਿਸ ਫੜ ਕੇ ਲੈ ਗਈ ਮੈਨੂੰ।
ਹੈਂ?
ਮੈਨੂੰ ਤੇ ਬੂਟ ਵੀ ਨਹੀਂ ਪਾਉਣ ਦਿੱਤੇ, ਓਦਾਂ ਹੀ ਚੱਕ ਕੇ ਲੈ ਗਏ ਮੈਨੂੰ ਤੇ।
ਇੰਨੀ ਕਾਹਲੀ ਸੀ ਤੈਨੂੰ ਜਾਣ ਦੀ? ਦੋ ਰੋੜੀਆਂ ਹੀ ਲੈ ਜਾਂਦਾ, ਖਾ ਲੈਂਦਾ ਨਾਲ।
ਆਪਾਂ ਅੱਗ ਨਹੀਂ ਬਾਲ ਸਕਦੇ ਤੇ ਹੁਣ ਉਹਨਾਂ ਨੇ ਡਾਂਗ ਫੇਰਨੀ ਮੇਰੇ।
ਤੇ ਜੇ ਉਹਨਾਂ ਨੇ ਕਿਹਾ ਨਹੀਂ ਬਾਲ ਸਕਦੇ ਅੱਗ, ਤੇ ਤੂੰ ਕਾਹਤੋਂ ਬਾਲੀ ਹੈ? ਸਾਰਿਆਂ ਨੂੰ ਕਹਿ ਮੈਂ ਭਜਾਉਣ ਡਿਆ ਆ।